ਦੇਖੋ ਤੁਸੀਂ ਡੌਗ ਆ, ਲੱਤਾਂ ਕੱਟੀਆਂ ਗਈਆਂ ਸੀ, ਬਿਲਕੁਲ ਐਕਸੀਡੈਂਟ 'ਚ ਚਕਨਾਚੂਰ ਹੋ ਗਈਆਂ ਸੀ। ਜਿੱਥੇ ਹੁਣ ਐਕਸੀਡੈਂਟ ਹੋਇਆ, ਇਨਸਾਨ ਨੂੰ ਤਾਂ ਫਿਰ ਕੋਈ ਨਾ ਕੋਈ ਚੱਕ ਕੇ ਲੈ ਗਿਆ, ਪਰ ਇਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਇਹਨੂੰ ਅਸੀਂ ਚੱਕ ਕੇ ਲੈ ਕੇ ਆਏ ਹਾਂ ਉਸ ਤੋਂ ਬਾਅਦ।
ਇਹ ਲਗਭਗ ਤੁਸੀਂ ਉਹੀ ਲੈ ਕੇ ਆਉਂਦੇ ਹੋ ਜਿਹੜੇ ਜੇ ਕਿਸੇ ਨਾ ਕਿਸੇ ਚੀਜ਼ ਤੋਂ ਪੀੜਤ ਹੈ।
ਹਾਂਜੀ ਹਾਂਜੀ ਬਾਈ ਜੀ, ਕਿਉਂਕਿ ਇਹ ਬੇਜ਼ਬਾਨੇ, ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਨੇ ਸਾਂਭਣਾ ਨਹੀਂ ਸੜਕ 'ਤੇ। ਪਹਿਲਾਂ ਅਸੀਂ ਵੀ ਚਲੋ ਲੰਘ ਜਾਂਦੇ ਸੀ, ਹੁਣ ਹੋਰ ਲੋਕ ਆ ਜਿਹੜੇ ਚਲੋ ਅਸੀਂ ਸਾਂਭਣ ਲੱਗ ਗਏ ਨਾ, ਕੋਲ ਦੀ ਲੰਘ ਜਾਂਦੇ ਬੰਦੇ ਦੀ, ਉਹਦੀ ਲੱਤ ਟੁੱਟੀ ਪਈ ਆ, ਕਿਸੇ ਦਾ ਅੱਖਾਂ ਹੈ ਨਹੀਂ ਗੀਆਂ, ਤਾਂ ਅਸੀਂ ਉਹਨਾਂ ਨੂੰ ਚੱਕ ਕੇ ਲਿਆਉਂਦੇ ਹਾਂ ਇਕੱਲਿਆਂ ਨੂੰ, ਜਾਂ ਮੰਨ ਲਓ ਜੇ ਦੂਰ ਹੁੰਦਾ ਤਾਂ ਉਹਨੂੰ ਕਹਿ ਦੇ ਸਾਡੇ ਕੋਲ ਛੱਡ ਜਾਓ ਜੇ ਕੋਈ ਫੋਨ ਆਉਂਦਾ।
ਤੁਸੀਂ ਕਨੇਡਾ ਦੇ ਵਸਨੀਕ ਹੋ?
ਹਾਂਜੀ ਹਾਂਜੀ, ਮੈਂ 2021 ਤੋਂ ਜੀ।
ਕਦੋਂ ਤੋਂ? ਕਨੇਡਾ ਦਾ ਵਸਨੀਕ।
ਹਾਂਜੀ, ਚੀਜ਼ ਲੈ ਕੇ ਉੱਥੇ ਮੈਂ ਚਲਾ ਵੀ ਜਾਵਾਂ ਤਾਂ ਮੈਨੂੰ ਐਂ ਹੁੰਦਾ ਵੀ ਕੈਮਰੇ ਦੇਖੀ ਜਾਓ ਬੈਠੇ ਆ ਨਾ, ਵੀ ਰੋਟੀ ਪੈ ਗਈ ਉਹਨਾਂ ਨੂੰ ਨਹੀਂ ਪਈ, ਉਹ ਗੱਲ ਨਹੀਂ ਬਣਦੀ ਜਦੋਂ ਦੂਜੇ ਥਾਂ 'ਤੇ ਰਹਿ ਕੇ। ਤਾਂ ਇੱਥੇ ਹੀ ਉਹ ਸਹੀ ਚੀਜ਼ ਆ ਜਿਹੜੀ ਆਪਾਂ ਵਿੱਚ ਰਹਿ ਕੇ ਮੈਨੂੰ ਇਹ ਜ਼ਿੰਦਗੀ ਆਨੰਦਮਈ ਲੱਗਦੀ ਆ। ਜਿੱਦਾਂ ਮੇਰੀ ਮੈਰਿਜ ਸੀਗੀ, ਮੰਨ ਲਓ ਸੁਬਾਹ ਮਾਰਨਿੰਗ ਆਨੰਦ ਕੀਤੇ ਸੀਗੇ 5-6 ਵਜੇ, ਅਤੇ ਉਸ ਤੋਂ ਬਾਅਦ ਜਦੋਂ ਆ ਕੇ ਰਿਸੈਪਸ਼ਨ ਦੇ ਲਈ ਜਾਣਾ ਸੀਗਾ ਤਾਂ ਅਸੀਂ ਰੋਟੀ ਪਾ ਕੇ, ਮੈਂ ਅਤੇ ਮੇਰੀ ਮਦਰ ਰੋਟੀ ਪਾ ਕੇ ਅਸੀਂ ਤਿਆਰ ਹੋ ਕੇ ਫੇਰ ਗਏ ਸੀ।
ਹੂੰ ਹੂੰ ਸਹੁਰੇ ਨੂੰ ਪਹਿਲਾਂ ਦੱਸਤਾ ਸੀ ਮੁੰਡਾ ਵੀ ਇਹ ਵੀ ਸ਼ੌਂਕ ਰੱਖਦਾ?
ਹਾਂਜੀ ਹਾਂ, ਪਹਿਲਾਂ ਮਤਲਬ ਜਦੋਂ ਮੈਨੂੰ ਦੇਖਣ ਆਏ ਸੀਗੇ, ਉਹਨਾਂ ਨੂੰ ਮੈਂ ਪਹਿਲਾਂ ਪਿੱਛੇ ਦਿਖਾ ਕੇ ਲੈ ਕੇ ਆਇਆ ਵੀ ਕੱਲ੍ਹ ਨੂੰ ਤੁਸੀਂ ਇਤਰਾਜ਼ ਨਾ ਕਰਿਓ ਵੀ 35-40 ਡੌਗ ਹੁੰਦੇ ਆ, ਹਰ ਵਕਤ ਕੋਈ ਨਾ ਕੋਈ ਆ ਗਿਆ ਉੱਠ ਗਿਆ ਆ ਗਿਆ।
ਹੂੰ ਰਿਸ਼ਤੇ ਤੋਂ ਪਹਿਲਾਂ ਦੱਸਤਾ ਸੀ।
ਤੁਸੀਂ ਕਹੋ ਵੀ ਮੁੰਡਾ ਇਮੀਗ੍ਰੇਸ਼ਨ ਦਾ ਕੰਮ ਕਰਦਾ ਪੱਕਾ ਵਾ, ਸੂਟਡ ਬੂਟਡ ਆ, ਵੀ ਨਹੀਂ, ਪਰ ਇੱਕ ਮਤਲਬ ਪਹਿਲੂ ਹੋਰ ਵੀ ਆ ਮੁੰਡੇ ਦਾ।
ਫਿਰ ਉਹਨੂੰ ਲੈ ਕੇ ਕਿਵੇਂ ਆਉਣੇ?
ਸਾਡੇ ਕੋਲ ਇੱਕ ਐਂਬੂਲੈਂਸ ਗੱਡੀ ਬਣਾ ਕੇ ਰੱਖੀ ਹੋਈ ਆ, ਪੁਰਾਣੀ ਗੱਡੀ ਸੀਗੀ, ਉਹਦੇ ਵਿੱਚੋਂ ਸੀਟਾਂ ਵਗੈਰਾ ਕੱਢ ਕੇ ਰੱਖੀ ਹੋਈ ਆ, ਉਹ 'ਤੇ ਜਾ ਕੇ ਲੈ ਆਉਣੇ ਆ।
ਹੂੰ
ਪਹਿਲਾਂ ਸ਼ੁਰੂ ਸ਼ੁਰੂ 'ਚ ਹੁੰਦਾ ਸੀਗਾ ਵੀ ਆਪਾਂ ਹੁਣ ਮਤਲਬ ਜਿਵੇਂ ਸਮਾਜ 'ਚ ਹੁੰਦਾ ਵੀ ਉਹਨਾਂ ਨੇ ਵੀ ਇੱਦਾਂ ਕੀ ਹੁੰਦਾ, ਤੂੰ ਤਾਂ ਐਂ ਤਾਂ ਡੌਗ ਬਹੁਤ ਪਏ ਹੋਣਗੇ ਰਸਤਿਆਂ 'ਚ, ਐਂ ਤਾਂ 10 ਮਿਲ ਜਾਣਗੇ ਤੈਨੂੰ, 15 ਮਿਲ ਜਾਣਗੇ, ਐਂ ਤੂੰ ਕਿੰਨੇ ਕੁ ਲਈ ਆਏਂਗਾ। ਪਰ ਮੈਨੂੰ ਇਹ ਲੱਗਦਾ ਵੀ ਆਪਾਂ ਚਲੋ ਸਾਰੀ ਦੁਨੀਆ ਤਾਂ ਆਪਾਂ ਚੇਂਜ ਹੀ ਨਹੀਂ ਕਰ ਸਕਦੇ ਹੈ ਨਾ, ਆਪਣਾ ਆਲਾ ਦੁਆਲਾ ਕੋਸ਼ਿਸ਼ ਕਰੀਏ ਵਧੀਆ ਕਰਨ ਦੀ, ਅਤੇ ਵਧੀਆ ਇਨਸਾਨ ਆ ਜਿਹੜਾ ਉੱਤਮ ਸ਼੍ਰੇਣੀ 'ਚ ਆਉਂਦਾ ਸਾਰਿਆਂ ਤੋਂ, ਅਤੇ ਉੱਤਮ ਬਣੇ ਰਹਿਣ ਲਈ ਉਹਨੂੰ ਕੰਮ ਕਰਦੇ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਕਿਸੇ ਦੇ ਲੱਤਾਂ ਹੈ ਨਹੀਂ ਗੀਆਂ, ਕਿਸੇ ਦੇ ਦੋ ਤਿੰਨ ਜਿਹਨਾਂ ਦੇ ਅੱਖਾਂ ਹੀ ਹੈ ਨਹੀਂ ਗੀਆਂ, ਤਾਂ ਉਹ ਹੈ ਵੀ ਇੱਦਾਂ ਦੇ ਨੇ ਜਿਨ੍ਹਾਂ ਦੇ ਅੱਖਾਂ ਨਹੀਂ ਹੈਗੀਆਂ, ਉਹ ਕਿਸੇ ਨਾ ਕਿਸੇ ਨੇ ਉਹਨਾਂ ਦੇ ਸਿਰ 'ਚ ਵਗੈਰਾ 'ਚ ਮਾਰਿਆ ਹੁੰਦਾ ਜ਼ੋਰ ਦੀ।
ਹੂੰ ਹੂੰ
ਚਲੋ ਡੌਗ ਨੂੰ ਕਿਤੇ ਘੂਰਨਾ ਪੈ ਜੇ ਤਾਂ ਹਲਕਾ ਫੁਲਕਾ ਹੁੰਦਾ, ਜਿਵੇਂ ਬੰਦੇ ਨੇ ਸਿਰ 'ਚ ਮਾਰ ਕੇ ਉਹਦੀਆਂ ਅੱਖਾਂ ਦੀ ਕੋਈ ਰੋਸ਼ਨੀ ਖੋਹ ਲਈ, ਕਿੰਨੀ ਮਾੜੀ ਗੱਲ ਆ ਉਹਨਾਂ ਵਾਸਤੇ।
ਇਹਨਾਂ ਦਾ ਵੀ ਤਾਂ ਖਰਚਾ ਬਹੁਤ ਹੁੰਦਾ ਹੋਊਗਾ, ਐਂ ਤਾਂ ਹੈ ਨਹੀਂ ਵੀ ਇਹ ਊਂ ਹੀ ਪਲ ਜਾਂਦੇ ਆ। ਜਦੋਂ ਇੰਨੇ ਤੁਸੀਂ ਰੱਖੀ ਬੈਠੇ ਹੋ, ਦਵਾਈ ਬੂਟੀ ਵੀ ਹੁੰਦੀ ਆ, ਖਾਣ ਖੁਰਾਕ ਵੀ ਹੁੰਦੀ ਆ, ਫਿਰ ਇੱਕ ਇਕੱਲੇ ਤਾਂ ਤੁਸੀਂ ਨਹੀਂ, ਕੋਈ ਬੰਦਾ ਵੀ ਨਾਲ ਰੱਖਣਾ ਪੈਂਦਾ ਹੋਊ।
ਹਾਂਜੀ ਹਾਂਜੀ ਹਾਂ, ਦੋ ਬੰਦੇ ਆ ਜੀ ਜਿਹੜੇ ਵਿਚਾਰੇ ਰੋਟੀ ਪਾਣੀ ਦਾ ਮੁੰਡੇ ਆਪਣੇ ਗੁਆਂਢ ਹੀ ਆ, ਨਾਲੇ ਤਾਂ ਚਲੋ ਆਏ ਆ ਪਿੰਡ ਦੇ ਵਿੱਚ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਵਾ, ਅਤੇ ਉਹ ਕੰਮ ਵਗੈਰਾ ਇੱਥੇ ਕਰ ਜਾਂਦੇ ਆ ਕੇ, ਸਫਾਈ ਸਫੂਈ ਕਰਦੇ ਆ।
ਹੂੰ
ਤੀਜਾ ਮੈਂ ਹੁੰਦਾ ਉਹਨਾਂ ਦੇ ਨਾਲ, ਅਤੇ ਖਰਚਾ ਤਾਂ ਇੱਦਾਂ ਕਿ ਇਹਨਾਂ ਦੇ ਮਤਲਬ ਫੀਡ ਵੀ ਲੱਗਦੀ ਆ, ਦੁੱਧ ਵੀ ਲੱਗਦਾ, ਤਾਂ ਰੋਟੀ ਪਾਣੀ ਮੇਰੀ ਮਦਰ ਆ ਜਾਂ ਮੇਰੀ ਵਾਈਫ ਆ, ਉਹ ਵਿਚਾਰੀਆਂ ਰੋਟੀ ਪਕਾਉਂਦੀਆਂ, 100-150 ਰੋਟੀ ਪੱਕਦੀ ਆ ਨਾ, ਅਤੇ ਮਤਲਬ ਸਾਰਾ ਪਰਿਵਾਰ ਰਲ ਮਿਲ ਕੇ ਕਰਦੇ ਆ। ਖਰਚਾ ਤਾਂ ਫਿਰ ਵੀ ਚਲੋ 50-60 ਹਜ਼ਾਰ ਰੁਪਈਆ ਮਹੀਨੇ ਦਾ ਆਈ ਜਾਂਦਾ। ਇਹਦੀ ਲੱਤ ਟੁੱਟੀ ਹੋਈ ਆ, ਇਹਨੂੰ ਫਿਰ ਰੈਸਟ ਦੀ ਲੋੜ ਆ ਜੀ, ਬਾਹਰ ਦੇ ਨੇ ਉਨੀ ਰੈਸਟ ਕਰਨੀ ਨਹੀਂ, ਇਹਨੂੰ ਅੰਦਰ ਰੱਖਿਆ ਵਾ।
ਹੂੰ
ਇੱਕ ਉਹਦੇ ਜਾ ਕੀੜੇ ਪੈ ਬਣ ਜਾਂਦੇ ਆ ਬਾਰ-ਬਾਰ, ਉਹਦਾ ਇੱਕ ਦਾ ਪੈਰ ਗਲਿਆ ਵਾ ਜੀ, ਇੱਕ ਨੂੰ ਦੀਂਹਦਾ ਨਹੀਂ ਅੱਖਾਂ ਤੋਂ। ਉੱਦਾਂ ਸਾਰੇ ਡੌਗ ਉਹੀ ਪਿੰਜਰੇ 'ਚ ਰੱਖਦੇ ਆ, ਬਾਕੀਆਂ ਨੂੰ ਫਿਰ ਛੱਡ ਦਿੰਦੇ ਆ ਬਾਹਰ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ 50-60 ਹਜ਼ਾਰ ਯਾਰ ਕਿਤੇ ਆਪਦੇ ਤੇ ਹੀ?
ਉਹਦੇ ਨਾਲ ਕੀ ਹੋ ਜਾਊਗਾ ਜੀ? ਮਤਲਬ ਠੀਕ ਆ, ਬੰਦੇ ਨੂੰ ਫਾਈਨੈਂਸ਼ੀਅਲੀ ਸਟੇਬਲ ਹੋਣ ਲਈ ਜ਼ਿੰਦਗੀ 'ਚ ਪੈਸੇ ਚਾਹੀਦੇ ਹੁੰਦੇ ਆ, ਪਰ ਉਸ ਇੱਕ ਲੈਵਲ ਤੋਂ ਜਾ ਕੇ ਤਾਂ ਫਿਰ ਅੰਕੜਿਆਂ ਦੀ ਗੇਮ ਆ ਇਹ। ਮਤਲਬ ਬੰਦੇ ਅੰਕੜਿਆਂ ਮਗਰ ਭੱਜੇ ਫਿਰਦੇ, ਇੱਕ ਕਾਰ, ਦੋ ਕਾਰ, ਤਿੰਨ ਕਾਰ, ਬੈਠਣਾ ਤਾਂ ਉਹਨੇ ਇੱਕ 'ਚ ਹੀ ਆ ਡੇਲੀ, ਐਂ ਤਾਂ ਹੈ ਨਹੀਂ ਕਿ ਵੀ ਇੱਕ ਟਾਈਮ ਦੋਵਾਂ 'ਚ ਬਹਿ ਜਾਊਗਾ, ਮਤਲਬ ਦੋ ਰੱਖ ਲੂਗਾ, ਤਿੰਨ ਰੱਖ ਲੂ, ਉਹ ਇੱਕ ਅੰਕੜਿਆਂ ਦੀ ਗੇਮ ਆ। ਇੱਕ ਡੌਗ ਜਾਂਦਾ ਸੀ ਸੜਕ 'ਤੇ, ਉਹਦੀਆਂ ਲੱਤਾਂ ਕੱਟੀਆਂ ਹੋਈਆਂ ਸੀ ਉਹ ਲਹੂ ਨਾਲ, ਅਸੀਂ ਉਹਦੇ ਪਿੱਛਾ ਵੀ ਕੀਤਾ, ਉਹਦਾ ਹੋਰ ਲਹੂ ਨਿਕਲਣ ਲੱਗ ਗਿਆ, ਅਸੀਂ ਉਹਨੂੰ ਫੜਨ 'ਚ ਕਾਮਯਾਬ ਵੀ ਹੋਏ। ਪਰ ਫਿਰ ਅਸੀਂ ਬਹੁਤ ਜਿਹੜੀਆਂ NGO ਵਗੈਰਾ ਚੱਲਦੀਆਂ, ਮੈਂ ਉਹਨਾਂ ਨੂੰ ਈਮੇਲਾਂ ਕੀਤੀਆਂ, ਕਿਸੇ ਨੂੰ WhatsApp 'ਤੇ ਪਾਏ ਵੀ ਸਾਡੇ ਕੋਲ ਇੱਕ ਡੌਗ ਲੈ ਜਾਓ, ਕਿਉਂਕਿ ਮੇਰੇ ਕੋਲ ਕੋਈ ਪ੍ਰਬੰਧ ਨਹੀਂ ਸੀ ਰੱਖਣ ਦਾ, ਪਰ ਕੋਈ ਵੀ ਬੰਦਾ ਉਹਦਾ ਰਿਪਲਾਈ ਨਾ ਦਿਆ ਕਰੇ। ਫਿਰ ਮੈਂ ਕਿਹਾ ਇਹਦਾ ਮੈਦਾਨੇ ਨਿੱਤਰਨਾ ਪੈਣਾ ਆਪ ਨੂੰ। ਫਿਰ ਮੈਂ ਆਪਦੀ ਜ਼ਮੀਨ ਦੇ ਵਿੱਚ ਹੀ ਹੌਲੀ ਹੌਲੀ ਇੱਕ ਦੋ ਦੋ ਕਰਦੇ ਕਰਦੇ ਹੁਣ 50-60 ਡੌਗ ਇਕੱਠੇ ਹੋ ਗਏ। ਮੰਨ ਲਓ ਵੀ 6-7 ਸਾਲ ਹੋ ਗਏ, ਕਦੇ ਕੋਈ ਪ੍ਰੋਬਲਮ ਨਹੀਂ ਆਈ ਅੱਜ ਤੱਕ। ਉਹ ਤਾਂ ਇੱਕ ਗੱਲਾਂ ਹੀ ਹੁੰਦੀਆਂ ਨੇ, ਮਤਲਬ ਜਿਹੜੇ ਡੌਗ ਲੋਕ ਨਫ਼ਰਤ ਕਰਦੇ ਆ ਉਹ ਗੱਲ ਬਣਾ ਲੈਂਦੇ ਆ ਕਿ ਇਹਨਾਂ ਦੇ ਵਾਲਾਂ ਤੋਂ ਅਲਰਜੀ ਹੋ ਜਾਂਦੀ ਹੈ, ਇਹਨਾਂ ਤੋਂ ਇੱਦਾਂ ਹੋ ਜਾਂਦਾ। ਸਾਨੂੰ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ, ਪ੍ਰੈਕਟੀਕਲ ਰੂਪ ਆਪਾਂ ਤਾਂ ਦੇਖਿਆ ਨਾ।
ਤੁਹਾਡਾ ਘਰ ਬਿਲਕੁਲ ਨਾਲ ਹੈ ਤੇ ਇੱਥੇ ਇੰਨੇ ਆ ਤਾਂ ਭੌਂਕਦੇ ਵੀ ਹੋਣਗੇ, ਰੌਲਾ ਵੀ ਪਾਉਂਦੇ ਹੋਣਗੇ।
ਇਹ ਬਹੁਤ ਘੱਟ ਜੀ, ਕਦੇ ਕਦੇ ਕੋਈ ਆਲੇ ਦੁਆਲੇ ਆ ਜੇ ਖੇਤ ਖੂਤ 'ਚ ਤਾਂ ਰੌਲਾ ਪਾਉਂਦੇ, ਨਹੀਂ ਪਾਉਂਦੇ ਨਹੀਂ। ਸ਼ਾਮ ਨੂੰ ਤੁਹਾਨੂੰ ਪਤਾ ਨਹੀਂ ਲੱਗਣਾ, ਰਾਤ ਨੂੰ ਇੱਥੇ ਪਿਆ ਨੂੰ ਸਾਨੂੰ ਪਤਾ ਨਹੀਂ ਲੱਗਦਾ ਇੰਨੇ ਡੌਗ ਆ। ਨਾ ਇਹ ਆਪਸ ਵਿੱਚ ਕਿਤੇ ਲੜੇ ਅੱਜ ਤੱਕ, ਕਦੇ ਵੀ ਨਹੀਂ ਇਹੋ ਜਿਹੀ ਨੌਬਤ ਆਈ, ਕਦੇ ਵੀ ਨਹੀਂ ਆਈ।
ਦੁਨੀਆ ਤੇ ਹਰ ਕੋਈ ਬੰਦਾ ਸ਼ੌਂਕ ਰੱਖਦਾ, ਪਰ ਕੁਝ ਅਜਿਹੇ ਬੰਦੇ ਹੁੰਦੇ ਨੇ ਇਹਨਾਂ ਦੇ ਸ਼ੌਂਕ ਵੀ ਵੱਖਰੇ ਹੁੰਦੇ ਆ। ਅੱਜ ਅਸੀਂ ਇਸ ਇੱਕ ਵੀਰ ਦੇ ਘਰ ਪਹੁੰਚੇ ਹਾਂ, ਜਿੱਥੇ ਮੈਂ ਤੁਹਾਨੂੰ ਇੱਕ ਵਾਰ ਕੈਮਰੇ ਨੂੰ ਮੈਨੂੰ ਕਹਾਂ ਤਸਵੀਰਾਂ ਦਿਖਾ ਦੇ ਕਿ ਤੁਹਾਨੂੰ ਸਾਰੇ ਪਾਸੇ ਡੌਗ ਦਿਸਣਗੇ, ਸਾਰੇ ਪਾਸੇ ਕੁੱਤੇ ਦਿਖਣਗੇ, ਪਰ ਲਗਭਗ ਇਹ ਕੁੱਤੇ ਜਿਵੇਂ ਆ ਮੇਰੇ ਪੈਰਾਂ ਦੇ ਵਿੱਚ ਵੀ ਹੈ, ਲਗਭਗ ਇਹ ਕੁੱਤੇ ਬਿਮਾਰ ਨੇ, ਹੈਂਡੀਕੈਪਟ ਨੇ। ਕਿਸੇ ਦਾ ਲੱਤ ਟੁੱਟੀ ਹੋਈ ਹੈ, ਕਿਸੇ ਦਾ ਲੱਕ ਟੁੱਟਿਆ ਹੋਇਆ, ਕਿਸੇ ਦੀ ਲੱਤ ਵੱਢੀ ਹੋਈ ਹੈ। ਇਹ ਬਾਈ ਵੱਡੀ ਗਿਣਤੀ ਦੇ ਵਿੱਚ ਉਹਨਾਂ ਕੁੱਤਿਆਂ ਨੂੰ ਸਾਂਭਦਾ ਜਿਹੜੇ ਅਵਾਰਾ ਕੁੱਤੇ ਕਿਸੇ ਨਾ ਕਿਸੇ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਬਿਮਾਰੀ ਤੋਂ ਪੀੜਤ ਹੁੰਦੇ ਆ। ਪਰ ਬਾਈ ਕੋਈ ਇਹ ਨਹੀਂ ਵਿਹਲਾ ਨਹੀਂਗਾ, ਇਹ ਵੀ ਇੱਕ ਗੱਲ ਦੱਸ ਦਈਏ, ਬਾਈ ਕੈਨੇਡਾ ਦਾ ਪੱਕਾ ਵਸਨੀਕ ਹੈ, ਪਰ ਆਪਣੇ ਇਹ ਸ਼ੌਂਕਾਂ ਕਰਕੇ ਉੱਧਰ ਜਾਣ ਨੂੰ ਇਹਦਾ ਜੀਅ ਨਹੀਂ ਕਰਦਾ। ਅੱਛਾ, ਗੱਲਬਾਤ ਕਰਦੇ ਹਾਂ ਬਾਈ ਦੇ ਨਾਲ ਸਾਰੀ ਇਸ ਤੇ ਵੀ ਇਹ ਸ਼ੌਂਕ ਕਿੱਥੋਂ ਉੱਠਿਆ ਤੇ ਕੀ ਲੱਗਦਾ ਇਹਨਾਂ ਦੀ ਸੇਵਾ ਕਰਕੇ ਬਾਈ ਨੂੰ ਕੀ ਸਕੂਨ ਮਿਲਦਾ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਇਆਂ ਨੂੰ।
ਬਾਈ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ। ਕੁਲਦੀਪ ਬਾਈ, ਸਭ ਤੋਂ ਪਹਿਲਾਂ ਮੈਂ ਇਹ ਕਦੋਂ ਤੋਂ ਸਾਂਭ ਰਹੇ ਹੋ ਇਹਨਾਂ ਨੂੰ?
ਇਹ ਅਸਲ ਵਿੱਚ ਕੋਵਿਡ ਤੋਂ ਪਹਿਲਾਂ ਦੀ ਗੱਲ ਆ ਜੀ, ਅਤੇ ਮੈਂ ਨਾ ਕਿਤੇ ਰਸਤੇ ਦੇ ਵਿੱਚ ਜਾ ਰਿਹਾ ਸੀਗਾ, ਉੱਥੇ ਇੱਕ ਡੌਗ ਪਿਆ ਸੀਗਾ, ਮੈਂ ਅੱਗੇ ਲੰਘ ਗਿਆ ਅਤੇ ਜਦੋਂ ਮੈਂ ਵਾਪਸ ਆਇਆ ਉਸ ਰਸਤੇ 'ਤੇ ਅਤੇ ਮੇਰੇ ਆਉਂਦੇ ਨੂੰ ਡੌਗ ਉਹ ਮਰਿਆ ਪਿਆ ਸੀ। ਤਾਂ ਮੈਨੂੰ ਲੱਗਿਆ ਕਿ ਜੇ ਮੈਂ ਥੋੜ੍ਹਾ ਟਾਈਮ ਰੁਕਦਾ ਤਾਂ ਸ਼ਾਇਦ ਉਹਦੀ ਜ਼ਿੰਦਗੀ ਬਦਲ ਸਕਦੀ ਸੀ। ਉਸ ਤਰ੍ਹਾਂ ਥੋੜ੍ਹਾ ਥੋੜ੍ਹਾ ਇਮੋਸ਼ਨ ਹੁੰਦੇ ਰਹੇ। ਫਿਰ ਇੱਕ ਡੌਗ ਜਾਂਦਾ ਸੀ ਸੜਕ 'ਤੇ, ਉਹਦੀਆਂ ਲੱਤਾਂ ਕੱਟੀਆਂ ਹੋਈਆਂ ਸੀ ਉਹ ਲਹੂ ਨਾਲ, ਅਸੀਂ ਉਹਦੇ ਪਿੱਛਾ ਵੀ ਕੀਤਾ, ਉਹਦਾ ਹੋਰ ਲਹੂ ਨਿਕਲਣ ਲੱਗ ਗਿਆ, ਅਸੀਂ ਉਹਨੂੰ ਫੜਨ 'ਚ ਕਾਮਯਾਬ ਵੀ ਹੋਏ।
ਪਰ ਫਿਰ ਅਸੀਂ ਬਹੁਤ ਜਿਹੜੀਆਂ NGO ਵਗੈਰਾ ਚੱਲਦੀਆਂ, ਮੈਂ ਉਹਨਾਂ ਨੂੰ ਈਮੇਲਾਂ ਕੀਤੀਆਂ, ਕਿਸੇ ਨੂੰ WhatsApp 'ਤੇ ਪਾਏ ਵੀ ਸਾਡੇ ਕੋਲ ਇੱਕ ਡੋਗ ਲੈ ਜਾਓ, ਕਿਉਂਕਿ ਮੇਰੇ ਕੋਲ ਕੋਈ ਪ੍ਰਬੰਧ ਨਹੀਂ ਸੀ ਰੱਖਣ ਦਾ।
ਹੂੰ ਹੂੰ
ਪਰ ਕੋਈ ਵੀ ਬੰਦਾ ਉਹਦਾ ਰਿਪਲਾਈ ਨਾ ਦਿਆ ਕਰੇ। ਫਿਰ ਮੈਂ ਕਿਹਾ ਇਹਦਾ ਮੈਦਾਨੇ ਨਿੱਤਰਨਾ ਪੈਣਾ ਆਪ ਨੂੰ। ਫਿਰ ਮੈਂ ਆਪਦੀ ਜ਼ਮੀਨ ਦੇ ਵਿੱਚ ਹੀ ਹੌਲੀ ਹੌਲੀ ਇੱਕ ਦੋ ਦੋ ਕਰਦੇ ਕਰਦੇ ਹੁਣ 50-60 ਡੋਗ ਇਕੱਠੇ ਹੋ ਗਏ।
ਹੂੰ 50-60 ਡੌਗ ਇਕੱਠੇ ਹੋ ਗਏ। ਬਾਈ ਇਹ ਮਤਲਬ ਮੈਂ ਵੇਖਣਾ ਵੀ ਬਹੁਤੇ ਤਾਂ ਇਹਨਾਂ ਦੇ ਵਿੱਚੋਂ ਹੈਂਡੀਕੈਪਟ ਹੀ ਨੇ, ਕਿਸੇ ਦੇ ਵਿਚਾਰੇ ਦੀ ਲੱਤ ਟੁੱਟੀ ਹੈ, ਕਿਸੇ ਦੀ ਕੁਛ ਹੈ। ਇਹ ਲਗਭਗ ਤੁਸੀਂ ਉਹੀ ਲੈ ਕੇ ਆਉਂਦੇ ਹੋ ਜਿਹੜੇ ਜੇ ਕਿਸੇ ਨਾ ਕਿਸੇ ਚੀਜ਼ ਤੋਂ ਪੀੜਤ ਹੈ?
ਹਾਂਜੀ ਹਾਂਜੀ ਬਾਈ ਜੀ, ਕਿਉਂਕਿ ਇਹ ਬੇਜ਼ਬਾਨੇ, ਇਹਨਾਂ ਨੂੰ ਵਿਚਾਰਿਆਂ ਨੂੰ ਕਿਸੇ ਨੇ ਸਾਂਭਣਾ ਨਹੀਂ ਸੜਕ 'ਤੇ। ਪਹਿਲਾਂ ਅਸੀਂ ਵੀ ਚਲੋ ਲੰਘ ਜਾਂਦੇ ਸੀ, ਹੁਣ ਹੋਰ ਲੋਕ ਆ ਜਿਹੜੇ ਚਲੋ ਅਸੀਂ ਸਾਂਭਣ ਲੱਗ ਗਏ ਨਾ, ਕੋਲ ਦੀ ਲੰਘ ਜਾਂਦੇ ਬੰਦੇ ਦੀ, ਉਹਦੀ ਲੱਤ ਟੁੱਟੀ ਪਈ ਆ, ਕਿਸੇ ਦਾ ਅੱਖਾਂ ਹੈ ਨਹੀਂ ਗੀਆਂ, ਤਾਂ ਅਸੀਂ ਉਹਨਾਂ ਨੂੰ ਹੀ ਚੱਕ ਕੇ ਲਿਆਉਂਦੇ ਹਾਂ ਇਕੱਲਿਆਂ ਨੂੰ, ਜਾਂ ਮੰਨ ਲਓ ਦੂਰ ਹੁੰਦਾ ਤਾਂ ਉਹਨੂੰ ਕਹਿ ਦੇ ਸਾਡੇ ਕੋਲ ਛੱਡ ਜਾਓ ਜੇ ਕੋਈ ਫੋਨ ਆਉਂਦਾ ਤਾਂ।
ਹੂੰ ਅੱਛਾ, ਉਹ ਕਹਿੰਦੇ ਵੀ ਛੱਡ ਜਾਓ, ਤੁਹਾਡੇ ਨਾਲ ਸੰਪਰਕ ਵੀ ਕਰ ਲੈਂਦੇ ਆ ਲੋਕ?
ਹਾਂਜੀ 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 ਹਾਂ, ਕਰ ਲੈਂਦੇ। ਏਰੀਏ ਦੇ ਵਿੱਚ ਤਾਂ ਤਕਰੀਬਨ ਆਲਮੋਸਟ ਪਤਾ ਹੀ ਆ ਸਾਰਿਆਂ ਨੂੰ, ਅਤੇ ਉਹ ਛੱਡ ਵੀ ਜਾਂਦੇ ਲੋਕ, ਅਤੇ ਜੇ ਕੋਈ ਐਮਰਜੈਂਸੀ ਹੋਵੇ ਰਾਤ ਰੂਤ ਨੂੰ ਚੱਕ ਵੀ ਲਿਆਈ ਤਾਂ ਉਵੇਂ ਗੱਡੀ ਵਗੈਰਾ ਰੱਖੀ ਹੋਈ ਇਹਨਾਂ ਵਾਸਤੇ।
ਹੂੰ ਤੇ ਬਾਈ ਜਿਵੇਂ ਤੁਸੀਂ ਇੰਨੇ ਰੱਖੀ ਬੈਠੇ ਹੋ, ਇਹ ਅਵਾਰਾਂ ਨੇ ਤੁਹਾਡੇ ਤਾਂ ਕੋਈ ਘਰ ਦਾ ਤਾਂ ਹੈ ਨਹੀਂਗਾ, ਵੜਦੇ ਵੁੜਦੇ ਨਹੀਂ ਤੁਹਾਨੂੰ?
ਨਾ ਨਾ, ਕਦੇ ਪ੍ਰੋਬਲਮ ਨਹੀਂ ਆਈ ਜੀ। ਉਹ ਇੱਕ ਬੰਦੇ ਦਾ ਔਰਾ ਹੁੰਦਾ, ਬੰਦਾ ਵੈਸੇ ਹੀ ਡਰਦਾ ਰਹਿੰਦਾ, ਬੰਦੇ ਦਾ ਇੱਕ ਔਰਾ ਹੁੰਦਾ, ਉਹਨੂੰ ਉੱਦਾਂ ਦੇ ਬੰਦੇ ਮਿਲਦੇ ਰਹਿੰਦੇ।
ਹੂੰ
ਉੱਦਾਂ ਹੀ ਇਹ ਜਾਨਵਰ ਆ, ਉਹ ਜਦੋਂ ਅਸੀਂ ਉਹਨਾਂ ਦੇ ਕੋਲੇ ਜਾਂਦੇ, ਉਹ ਆਭਾ ਨੂੰ ਸਮਝਦੇ ਆ ਬੰਦੇ ਨੂੰ ਇੱਕ।
ਹੂੰ
ਅਤੇ ਅਸੀਂ ਮਤਲਬ ਸਾਡੇ ਕਦੇ ਕੱਟ ਵੀ ਨਹੀਂ ਲੱਗਿਆ ਇਹ ਹਾਰਡਲੀ ਇੱਕ ਅੱਧੀ ਵਾਰ ਤੋਂ ਬਿਨਾਂ। ਅਸੀਂ ਜਿੰਨੇ ਵੀ ਡੋਗ ਫੜ ਕੇ ਲਿਆਂਦੇ, ਤੁਹਾਨੂੰ ਵੀਡੀਓ ਦਿਖਾਵਾਂਗੇ। ਫੜਨ ਮੌਕੇ ਬਹੁਤ ਕਈ ਵਾਰ ਅਗਰੈਸਿਵ ਹੁੰਦੇ ਆ, ਬਾਰ ਬਾਰ ਸਾਡੇ ਕੋਲੇ ਆ ਕੇ ਇੱਥੇ ਸ਼ਾਂਤ ਹੋ ਜਾਂਦੇ, ਬਿਲਕੁਲ ਬਿਲਕੁਲ ਸ਼ਾਂਤ ਹੋ ਜਾਂਦੇ।
ਬਿਲਕੁਲ ਸ਼ਾਂਤ।
ਹਾਂਜੀ
ਤੇ ਮੈਂ ਇਹ ਵੀ ਤੁਸੀਂ ਦੱਸ, ਆਪਾਂ ਗੱਲ ਕਰ ਰਹੇ ਸੀ, ਤੁਸੀਂ ਕਨੇਡਾ ਦੇ ਵਸਨੀਕ ਹੋ?
ਹਾਂਜੀ ਹਾਂਜੀ ਬਾਈ, ਮੈਂ 2021 ਤੋਂ ਜੀ।
ਕਦੋਂ ਤੋਂ ਕਨੇਡਾ ਦਾ ਵਸਨੀਕ ਹੋ?
ਹਾਂਜੀ।
ਤੇ ਬਾਈ ਮਤਲਬ ਹੁਣ ਗਏ ਕਿਉਂ ਨਹੀਂ ਫਿਰ ਤੁਸੀਂ?
ਇੱਦਾਂ ਵਾ ਵੀ ਇੱਥੇ ਮੈਂ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਮੈਂ ਨਾਲ, ਅਤੇ ਬਾਕੀ ਮੈਨੂੰ ਇਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਆ ਵੀ ਉਹ ਇਹ ਚੀਜ਼ ਲੈ ਕੇ ਉੱਥੇ ਮੈਂ ਚਲਾ ਵੀ ਜਾਵਾਂ ਤਾਂ ਮੈਨੂੰ ਐਂ ਹੁੰਦਾ ਵੀ ਕੈਮਰੇ ਦੇਖੀ ਜਾਓ ਬੈਠੇ ਹੈ ਨਾ, ਵੀ ਰੋਟੀ ਪੈ ਗਈ ਉਹਨਾਂ ਨੂੰ ਨਹੀਂ ਪਈ, ਉਹ ਗੱਲ ਨਹੀਂ ਬਣਦੀ ਜਦੋਂ ਦੂਜੇ ਥਾਂ 'ਤੇ ਰਹਿ ਕੇ।
ਠੀਕ ਹੈ। ਹੂੰ
ਤਾਂ ਇੱਥੇ ਹੀ ਉਹ ਸਹੀ ਚੀਜ਼ ਆ ਜਿਹੜੀ ਆਪਾਂ ਵਿੱਚ ਰਹਿ ਕੇ ਮੈਨੂੰ ਇਹ ਜ਼ਿੰਦਗੀ ਆਨੰਦਮਈ ਲੱਗਦੀ ਆ। ਉਹਦੇ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ, ਬੰਦਾ ਮਰਸਡੀ ਗੱਡੀ ਲੈ ਲੂਗਾ, ਹੋਰ ਕੀ ਕਰ ਲੂਗਾ ਵੱਧ ਤੋਂ ਵੱਧ ਹੈ ਨਾ, ਅਤੇ ਉਹ ਆਪਣੀਆਂ ਲੋੜਾਂ ਪੂਰੀਆਂ ਹੋਈ ਜਾਂਦੀਆਂ।
ਹੂੰ
ਠੀਕ ਆ, ਰੱਬ ਦੀ ਕਿਰਪਾ।
ਤੇ ਬਾਈ ਇਹਨਾਂ ਦਾ ਵੀ ਤਾਂ ਖਰਚਾ ਬਹੁਤ ਹੁੰਦਾ ਹੋਊਗਾ, ਕੈਂ ਤਾਂ ਹੈ ਨਹੀਂ ਵੀ ਇਹ ਊਂ ਹੀ ਪਲ ਜਾਂਦੇ ਆ। ਜਦੋਂ ਇੰਨੇ ਤੁਸੀਂ ਰੱਖੀ ਬੈਠੇ ਹੋ, ਦਵਾਈ ਬੂਟੀ ਵੀ ਹੁੰਦੀ ਆ, ਖਾਣ ਖੁਰਾਕ ਵੀ ਹੁੰਦੀ ਆ, ਫਿਰ ਇੱਕ ਇਕੱਲੇ ਤਾਂ ਤੁਸੀਂ ਨਹੀਂ, ਕੋਈ ਬੰਦਾ ਵੀ ਨਾਲ ਰੱਖਣਾ ਪੈਂਦਾ ਹੋਊ।
ਹਾਂਜੀ ਹਾਂਜੀ ਹਾਂ, ਦੋ ਬੰਦੇ ਆ ਜੀ ਜਿਹੜੇ ਵਿਚਾਰੇ ਰੋਟੀ ਪਾਣੀ ਦਾ ਮੁੰਡੇ ਆਪਣੇ ਗੁਆਂਢ ਹੀ ਆ, ਨਾਲੇ ਤਾਂ ਚਲੋ ਆਏ ਆ ਪਿੰਡ ਦੇ ਵਿੱਚ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਵਾ, ਅਤੇ ਉਹ ਕੰਮ ਵਗੈਰਾ ਇੱਥੇ ਕਰ ਜਾਂਦੇ ਆ ਕੇ, ਸਫਾਈ ਸਫੂਈ ਕਰਦੇ ਆ।
ਹੂੰ
ਤੀਜਾ ਮੈਂ ਹੁੰਦਾ ਉਹਨਾਂ ਦੇ ਨਾਲ, ਅਤੇ ਖਰਚਾ ਤਾਂ ਇੱਦਾਂ ਕਿ ਇਹਨਾਂ ਦੇ ਮਤਲਬ ਫੀਡ ਵੀ ਲੱਗਦੀ ਆ, ਦੁੱਧ ਵੀ ਲੱਗਦਾ, ਤਾਂ ਰੋਟੀ ਪਾਣੀ ਮੇਰੀ ਮਦਰ ਆ ਜਾਂ ਮੇਰੀ ਵਾਈਫ ਆ, ਉਹ ਵਿਚਾਰੀਆਂ ਰੋਟੀ ਪਕਾਉਂਦੀਆਂ, 100-150 ਰੋਟੀ ਪੱਕਦੀ ਆ ਨਾ, ਅਤੇ ਮਤਲਬ ਸਾਰਾ ਪਰਿਵਾਰ ਰਲ ਮਿਲ ਕੇ ਕਰਦੇ ਆ। ਖਰਚਾ ਤਾਂ ਫਿਰ ਵੀ ਚਲੋ 50-60 ਹਜ਼ਾਰ ਰੁਪਈਆ ਮਹੀਨੇ ਦਾ ਆਈ ਜਾਂਦਾ ਇਹਨਾਂ ਦਾ।
ਮਹੀਨੇ ਦਾ ਆਇਆ।
ਹਾਂਜੀ ਹਾਂ।
ਜਿਵੇਂ ਤੁਸੀਂ ਕਿਹਾ ਵੀ ਮਦਰ ਤੁਹਾਡੀ ਤੇ ਤੁਹਾਡੇ ਵਾਈਫ ਜਿਹੜੇ ਆ ਉਹ ਰੋਟੀਆਂ ਪਕਾਉਂਦੇ ਅੱਕਦੇ ਨਹੀਂ ਤੁਹਾਡੇ ਤੇ ਵੀ ਆਹ ਤੂੰ ਸਾਨੂੰ ਕੀ ਪੰਗਾ ਛੇੜਤਾ?
ਨਹੀਂ ਨਹੀਂ, ਪਹਿਲਾਂ ਸ਼ੁਰੂ ਸ਼ੁਰੂ 'ਚ ਹੁੰਦਾ ਸੀਗਾ ਵੀ ਆਪਾਂ ਹਨਾ ਮਤਲਬ ਜਿਵੇਂ ਸਮਾਜ 'ਚ ਹੁੰਦਾ ਵੀ ਉਹਨਾਂ ਨੇ ਵੀ ਇੱਦਾਂ ਕੀ ਹੁੰਦਾ, ਤੂੰ ਤਾਂ ਐਂ ਤਾਂ ਡੋਗ ਬਹੁਤ ਪਏ ਹੋਣਗੇ ਰਸਤਿਆਂ 'ਚ, ਐਂ ਤਾਂ 10 ਮਿਲ ਜਾਣਗੇ ਤੈਨੂੰ, 15 ਮਿਲ ਜਾਣਗੇ, ਐਂ ਤੂੰ ਕਿੰਨੇ ਕੁ ਲਈ ਆਏਂਗਾ।
ਹੂੰ
ਪਰ ਮੈਨੂੰ ਇਹ ਲੱਗਦਾ ਵੀ ਆਪਾਂ ਚਲੋ ਸਾਰੀ ਦੁਨੀਆ ਤਾਂ ਆਪਾਂ ਚੇਂਜ ਹੀ ਨਹੀਂ ਕਰ ਸਕਦੇ ਹੈ ਨਾ।
ਹੂੰ
ਕਈ ਥਾਵਾਂ 'ਤੇ ਇੰਨਾ ਇਹੋ ਜਿਹਾ ਕੁਛ ਹੋਈ ਜਾਂਦਾ ਜਿੱਥੇ ਆਪਣੀ ਪਹੁੰਚ ਵੀ ਨਹੀਂ ਜਾਂਦੀ, ਆਪਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਨੂੰ ਲੱਗਦਾ ਆਪਣਾ ਆਲਾ ਦੁਆਲਾ ਕੋਸ਼ਿਸ਼ ਕਰੀਏ ਵਧੀਆ ਕਰਨ ਦੀ, ਅਤੇ ਵਧੀਆ ਇਨਸਾਨ ਆ ਜਿਹੜਾ ਉੱਤਮ ਸ਼੍ਰੇਣੀ 'ਚ ਆਉਂਦਾ ਸਾਰਿਆਂ ਤੋਂ, ਅਤੇ ਉੱਤਮ ਬਣੇ ਰਹਿਣ ਲਈ ਉਹਨੂੰ ਕੰਮ ਕਰਦੇ ਰਹਿਣਾ ਚਾਹੀਦਾ।
ਹੂੰ ਹੂੰ ਹੂੰ
ਅਤੇ ਨਹੀਂ ਮੰਨ ਲਓ ਜਾਨਵਰਾਂ ਵਾਲੀ ਸ਼੍ਰੇਣੀ 'ਚ ਜਾ ਵੜੂਗਾ ਜਿਹੜੇ ਹਿਸਾਬ ਨਾਲ ਹਾਲਾਤ ਬੰਦਿਆਂ ਦੇ ਹੈਗੇ ਆ ਜਾਨਵਰਾਂ ਪ੍ਰਤੀ ਜਾਂ ਇਨਸਾਨਾਂ ਪ੍ਰਤੀ।
ਹੂੰ ਤੇ ਫਿਰ ਇਹਨਾਂ ਨੂੰ ਜਿਵੇਂ ਤੁਸੀਂ ਲੈ ਕੇ ਆਉਣੇ ਹੋ ਕਿਤੇ, ਮੰਨ ਲਓ ਤੁਹਾਨੂੰ ਫੋਨ ਆ ਜਾਂਦਾ ਜਾਂ ਤੁਹਾਨੂੰ ਪਤਾ ਲੱਗਦਾ ਕਿ ਉਹ 15-20 ਕਿਲੋਮੀਟਰ ਤੇ ਜਾਂ 30 ਕਿਲੋਮੀਟਰ ਤੇ ਕੋਈ ਡੌਗ ਉਹਦੇ ਸੱਟ ਵੱਜੀ ਹੈ, ਫਿਰ ਉਹਨੂੰ ਲੈ ਕੇ ਕਿਵੇਂ ਆਉਣੇ ਹੋ ਤੁਸੀਂ?
ਸਾਡੇ ਕੋਲ ਇੱਕ ਐਂਬੂਲੈਂਸ ਗੱਡੀ ਬਣਾ ਕੇ ਰੱਖੀ ਹੋਈ ਆ, ਉਹ ਪੁਰਾਣੀ ਗੱਡੀ ਸੀਗੀ, ਉਹਦੇ ਵਿੱਚੋਂ ਸੀਟਾਂ ਵਗੈਰਾ ਕੱਢ ਕੇ ਰੱਖੀ ਹੋਈ ਆ, ਉਹ 'ਤੇ ਜਾ ਕੇ ਲੈ ਆਉਣੇ ਆ।
ਅੱਛਾ। ਹੂੰ ਹੂੰ ਉਹ ਤੇ ਫਿਰ ਇਹ ਲੈ ਆਉਣੇ ਆ ਹੈਂ।
ਹਾਂਜੀ ਹਾਂਜੀ ਬਾਈ ਜੀ।
ਤੇ ਇੱਕ ਇਹ ਵੀ ਹੈ ਵੀ ਜਿਵੇਂ ਤੁਸੀਂ ਕਹਤਾ ਵੀ ਇਹਦੇ 40 50 60 ਹਜ਼ਾਰ ਰੁਪਇਆ ਮਹੀਨਾ ਖਰਚਾ ਆਉਂਦਾ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇਹ 50 60 ਹਜ਼ਾਰ ਯਾਰ ਕਿਤੇ ਆਪਦੇ ਤੇ ਹੀ?
ਉਹਦੇ ਨਾਲ ਕੀ ਹੋ ਜਾਊਗਾ ਜੀ? ਮਤਲਬ ਠੀਕ ਆ, ਬੰਦੇ ਨੂੰ ਫਾਈਨੈਂਸ਼ੀਅਲੀ ਸਟੇਬਲ ਹੋਣ ਲਈ ਜ਼ਿੰਦਗੀ 'ਚ ਪੈਸੇ ਚਾਹੀਦੇ ਹੁੰਦੇ ਆ, ਪਰ ਉਸ ਇੱਕ ਲੈਵਲ ਤੋਂ ਜਾ ਕੇ ਤਾਂ ਫਿਰ ਅੰਕੜਿਆਂ ਦੀ ਗੇਮ ਆ ਇਹ। ਮਤਲਬ ਬੰਦੇ ਅੰਕੜਿਆਂ ਮਗਰ ਭੱਜੇ ਫਿਰਦੇ, ਇੱਕ ਕਾਰ, ਦੋ ਕਾਰ, ਤਿੰਨ ਕਾਰ, ਬੈਠਣਾ ਤਾਂ ਉਹਨੇ ਇੱਕ 'ਚ ਹੀ ਆ ਡੇਲੀ, ਐਂ ਤਾਂ ਹੈ ਨਹੀਂ ਕਿ ਵੀ ਇੱਕ ਟਾਈਮ ਦੋਵਾਂ 'ਚ ਬਹਿ ਜਾਊਗਾ, ਮਤਲਬ ਦੋ ਰੱਖ ਲੂਗਾ, ਤਿੰਨ ਰੱਖ ਲੂ, ਉਹ ਇੱਕ ਅੰਕੜਿਆਂ ਦੀ ਗੇਮ ਆ, ਕੁਛ ਵੀ ਨਹੀਂ ਹੈਗਾ ਉਹ ਗੱਲ ਜ਼ਿੰਦਗੀ ਦੇ ਵਿੱਚ।
ਹੂੰ
ਬੰਦਾ ਜਦੋਂ ਸੋਚਦਾ, ਮਤਲਬ ਉਹਨੂੰ ਲੱਗਦਾ ਕਿ ਜਿਵੇਂ ਹੁਣ ਮੇਰੀ ਉਮਰ 33 ਸਾਲ ਆ, ਮਤਲਬ 33 ਸਾਲ ਹੋਰ ਨੇ ਜ਼ਿੰਦਗੀ 'ਚ, ਕੀ ਹੋ ਜਾਊਗਾ ਵੱਧ ਤੋਂ ਵੱਧ? ਕੁਛ ਵੀ ਨਹੀਂ ਹੋਣ ਲੱਗਿਆ। ਵੀ ਆਪਾਂ ਜੇ ਇਹਨਾਂ ਦੀ ਮਤਲਬ ਸੇਵਾ ਇਹਨਾਂ ਦੀ ਨਹੀਂ ਇਕੱਲਿਆਂ ਦੀ, ਸਾਰੇ ਬੇਜ਼ਬਾਨਾਂ ਦੀ, ਹੋਰ ਵੀ ਜੀਵ ਨੇ, ਚਿੜੀਆਂ, ਸਾਰਿਆਂ ਦੀ ਆਪਾਂ ਨੂੰ ਕਰਨੀ ਚਾਹੀਦੀ ਹੈ ਇਨਸਾਨ ਹੋਣ ਦੇ ਨਾਤੇ। ਜੇ ਤਕਲੀਫ ਦੇ ਵਿੱਚ ਨੇ ਹੁਣ ਇਹ ਤਾਂ ਵਿਚਾਰੇ ਹਸਪਤਾਲ ਜਾ ਨਹੀਂ ਸਕਦੇ, ਪਰ ਹੁਣ ਜਿਵੇਂ ਇਹ ਦੇਖੋ ਤੁਸੀਂ ਡੌਗ ਆ, ਇਹਨਾਂ ਦੇ ਲੱਤਾਂ ਕੱਟੀਆਂ ਗਈਆਂ ਸੀ, ਬਿਲਕੁਲ ਐਕਸੀਡੈਂਟ 'ਚ ਚਕਨਾਚੂਰ ਹੋ ਗਈਆਂ ਸੀ। ਜਿੱਥੇ ਹੁਣ ਐਕਸੀਡੈਂਟ ਹੋਇਆ, ਇਨਸਾਨ ਨੂੰ ਤਾਂ ਫਿਰ ਕੋਈ ਨਾ ਕੋਈ ਚੱਕ ਕੇ ਲੈ ਗਿਆ, ਪਰ ਇਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਇਹਨੂੰ ਅਸੀਂ ਚੱਕ ਕੇ ਲੈ ਕੇ ਆਏ ਹਾਂ ਉਸ ਤੋਂ ਬਾਅਦ, ਹੈ ਨਾ।
ਹੂੰ ਹੂੰ।
ਹਾਲਾਂਕਿ ਹੱਕ ਤਾਂ ਇਹ ਬਣਦਾ ਸੀਗਾ ਵੀ ਇਹਨਾਂ ਨੂੰ ਕਰਨਾ ਚਾਹੀਦਾ ਸੀ।
ਅੱਛਾ, ਤੇ ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਵਾਈਫ ਨੇ, ਤੁਸੀਂ ਕੈਨੇਡਾ ਦੇ PR ਹੋ, ਪੱਕੇ ਹੋ, ਤੇ ਉਹ ਨਹੀਂ ਤੁਹਾਨੂੰ ਕਹਿੰਦੇ ਵੀ ਆਪਾਂ ਉੱਧਰ ਚੱਲ ਗਏ ਵੀ ਆਪਾਂ
ਨਹੀਂ ਨਹੀਂ, ਵਾਈਫ ਮੇਰੀ ਐਗਰੀ ਆ ਪੂਰੀ। ਆਹ ਜਾਣ ਜੂਣ ਨੂੰ ਚਲੋ ਵੱਖਰੀ ਗੱਲ ਆ ਵੀ ਕਦੇ ਨਾ ਕਦੇ ਜਾਣਾ ਪੈ ਜੇ, ਪਰ ਉੱਦਾਂ ਨਹੀਂ, ਵਾਈਫ ਮੇਰੀ ਪੂਰੀ ਸਪੋਰਟ ਕਰਦੀ ਇਸ ਕੰਮ ਦੇ ਵਿੱਚ, ਉਹ ਵਧੀਆ ਰੋਟੀ ਵਗੈਰਾ ਉਹੀ ਪਕਾਉਂਦੇ ਆ।
ਵੀ ਉਹ ਸਹੁਰੇ ਨੂੰ ਪਹਿਲਾਂ ਦੱਸਤਾ ਸੀ ਮੁੰਡਾ ਵੀ ਇਹ ਵੀ ਸ਼ੌਂਕ ਰੱਖਦਾ?
ਹਾਂਜੀ ਹਾਂ, ਪਹਿਲਾਂ ਮਤਲਬ ਜਦੋਂ ਉਹ ਮੈਨੂੰ ਦੇਖਣ ਆਏ ਸੀਗੇ, ਉਹਨਾਂ ਨੂੰ ਮੈਂ ਪਹਿਲਾਂ ਪਿੱਛੇ ਦਿਖਾ ਕੇ ਲੈ ਕੇ ਆਇਆ ਵੀ ਕੱਲ੍ਹ ਨੂੰ ਤੁਸੀਂ ਇਤਰਾਜ਼ ਨਾ ਕਰਿਓ ਵੀ 35-40 ਡੌਗ ਹੁੰਦੇ ਆ, ਹਰ ਵਕਤ ਕੋਈ ਨਾ ਕੋਈ ਆ ਗਿਆ, ਉੱਠ ਗਿਆ, ਆ ਗਿਆ।
ਹੂੰ। ਰਿਸ਼ਤੇ ਤੋਂ ਪਹਿਲਾਂ ਦੱਸਤਾ ਸੀ।
ਤੁਸੀਂ ਕਹੋ ਵੀ ਮੁੰਡਾ ਇਮੀਗ੍ਰੇਸ਼ਨ ਦਾ ਕੰਮ ਕਰਦਾ, ਪੱਕਾ ਵਾ, ਸੂਟਡ ਬੂਟਡ ਆ, ਵੀ ਨਹੀਂ, ਪਰ ਇੱਕ ਮਤਲਬ ਪਹਿਲੂ ਹੋਰ ਵੀ ਆ ਮੁੰਡੇ ਦਾ। ਹਾਂ, ਪਹਿਲਾਂ ਹੀ ਦੱਸਤਾ ਸੀਗਾ ਜੀ ਆਪਾਂ।
ਹੂੰ। ਪਹਿਲਾਂ ਹੀ ਦੱਸਤਾ ਸੀ। ਤੁਸੀਂ ਉਹ ਵੀ ਗੱਲ ਕਰ ਰਹੇ ਸੀ ਵੀ ਜਿੱਦਾਂ ਵਿਆਹ ਸੀਗਾ ਉਦੋਂ ਵੀ ਕੀ ਜਿਹੜਾ ਵੀ ਇਹਨਾਂ ਨੂੰ ਮਿਲ ਕੇ ਗਏ ਹੋ ਹੈਂ?
ਹਾਂਜੀ ਹਾਂ, ਜਿੱਦਾਂ ਮੇਰੀ ਮੈਰਿਜ ਸੀਗੀ, ਮਤਲਬ ਸੁਬਾਹ ਮਾਰਨਿੰਗ ਆਨੰਦ ਕੀਤੇ ਸੀਗੇ 5-6 ਵਜੇ, ਅਤੇ ਉਸ ਤੋਂ ਬਾਅਦ ਜਦੋਂ ਆ ਕੇ ਰਿਸੈਪਸ਼ਨ ਦੇ ਲਈ ਜਾਣਾ ਸੀਗਾ ਤਾਂ ਅਸੀਂ ਰੋਟੀ ਪਾ ਕੇ, ਮੈਂ ਅਤੇ ਮੇਰੀ ਮਦਰ ਰੋਟੀ ਪਾ ਕੇ ਅਸੀਂ ਤਿਆਰ ਹੋ ਕੇ ਫੇਰ ਗਏ ਸੀਗੇ।
ਹੂੰ ਹੂੰ ਹੂੰ। ਫਿਰ ਗਏ ਹੋ ਹੈਂ।
ਹਾਂਜੀ ਹਾਂ, ਅਤੇ ਸ਼ਾਮ ਨੂੰ ਤਾਂ ਮੰਨ ਲਓ ਉਸ ਦਿਨ ਤਾਂ ਸ਼ੁਰੂ ਜਦੋਂ ਲੇਟ ਹੋਇਆ, ਮੈਂ ਮੁੰਡਿਆਂ ਨੂੰ ਫੇਰ ਵੀ ਵਾਰ ਵਾਰ ਕਹੀ ਗਿਆ ਵੀ ਬਰਾਤ ਨੂੰ ਛੱਡੋ, ਤੁਸੀਂ ਘਰੇ ਜਾ ਕੇ ਉਹਨਾਂ ਦਾ ਰੋਟੀ ਦਾ ਦੇਖੋ।
ਅੱਛਾ, ਮਤਲਬ ਇਹ ਚੀਜ਼ ਦੇ ਉੱਤੋਂ ਮਤਲਬ ਬੰਦੇ ਨੂੰ ਵੈਸੇ ਬੰਦਾ ਤਾਂ ਯਾਰ ਘਰ 'ਚ ਬਜ਼ੁਰਗ ਹੀ ਬਿਮਾਰ ਹੋਵੇ ਤਾਂ ਹਲਕਤ ਮੰਨਣ ਲੱਗ ਜਾਂਦੇ ਆ ਲੋਕ ਵੀ ਬੱਚੇ, ਤੇ ਇਹ ਤਾਂ ਤੁਸੀਂ ਸਾਰੇ ਹੀ ਉਹ ਰੱਖੀ ਬੈਠੇ ਹੋ, ਉਹ ਨਹੀਂ ਆਉਂਦਾ ਹਲਕਤ ਵਗੈਰਾ ਦੀ?
ਨਹੀਂ ਨਹੀਂ, ਕਦੇ ਵੀ ਨਹੀਂ ਆਈ ਹੈ ਨਾ ਜੀ, ਕੁਛ ਵੀ ਨਹੀਂ ਹੈਗਾ, ਮਤਲਬ ਦਸਤਾਨੇ ਵਗੈਰਾ ਪਾ ਲਈਦੇ ਆ, ਨਹੀਂ ਮਤਲਬ ਹੈਂਡ ਵਾਸ਼ ਵਗੈਰਾ ਕਰ ਲਈਦੇ, ਕੋਈ ਪ੍ਰੋਬਲਮ ਨਹੀਂ ਆਈ ਸਾਨੂੰ ਅੱਜ ਤੱਕ।
ਹੂੰ।
ਮੈਨੂੰ ਹੁਣ ਮਤਲਬ ਤਕਰੀਬਨ ਮੰਨ ਲਓ ਵੀ 6-7 ਸਾਲ ਹੋ ਗਏ, ਕਦੇ ਕੋਈ ਪ੍ਰੋਬਲਮ ਨਹੀਂ ਆਈ ਅੱਜ ਤੱਕ। ਐਵੇਂ ਉਹ ਤਾਂ ਇੱਕ ਗੱਲਾਂ ਹੀ ਹੁੰਦੀਆਂ ਨੇ, ਮਤਲਬ ਜਿਹੜੇ ਡੋਗ ਲੋਕ ਨਫ਼ਰਤ ਕਰਦੇ ਆ ਉਹ ਗੱਲ ਬਣਾ ਲੈਂਦੇ ਆ ਕਿ ਇਹਨਾਂ ਦੇ ਵਾਲਾਂ ਤੋਂ ਅਲਰਜੀ ਹੋ ਜਾਂਦੀ ਹੈ, ਇਹਨਾਂ ਤੋਂ ਇੱਦਾਂ ਹੋ ਜਾਂਦਾ। ਸਾਨੂੰ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ, ਪ੍ਰੈਕਟੀਕਲ ਰੂਪ ਆਪਾਂ ਤਾਂ ਦੇਖਿਆ ਨਾ।
ਅੱਛਾ, ਜਿਵੇਂ ਹੁਣ ਤੁਹਾਡਾ ਘਰ ਬਿਲਕੁਲ ਨਾਲ ਹੈ ਤੇ ਇੱਥੇ ਇੰਨੇ ਆ ਤਾਂ ਭੌਂਕਦੇ ਵੀ ਹੋਣਗੇ, ਰੌਲਾ ਵੀ ਪਾਉਂਦੇ ਹੋਣਗੇ?
ਨਹੀਂ, ਬਹੁਤ ਘੱਟ ਜੀ, ਕਦੇ ਕਦੇ ਕੋਈ ਆਲੇ ਦੁਆਲੇ ਆ ਜੇ ਖੇਤ ਖੂਤ 'ਚ ਤਾਂ ਰੌਲਾ ਪਾਉਂਦੇ, ਨਹੀਂ ਪਾਉਂਦੇ ਨਹੀਂ। ਸ਼ਾਮ ਨੂੰ ਤੁਹਾਨੂੰ ਪਤਾ ਨਹੀਂ ਲੱਗਣਾ, ਰਾਤ ਨੂੰ ਇੱਥੇ ਪਿਆ ਨੂੰ ਸਾਨੂੰ ਪਤਾ ਨਹੀਂ ਲੱਗਦਾ ਇੰਨੇ ਡੋਗ ਆ ਨਾ। ਇਹ ਆਪਸ ਵਿੱਚ ਕਿਤੇ ਲੜੇ ਅੱਜ ਤੱਕ, ਕਦੇ ਵੀ ਨਹੀਂ ਇਹੋ ਜਿਹੀ ਨੌਬਤ ਆਈ, ਕਦੇ ਵੀ ਨਹੀਂ ਆਈ।
ਤੇ ਇਹਦੇ 'ਚ ਫਿਰ ਸਹਿਯੋਗ ਤੁਸੀਂ ਤੇ ਤੁਹਾਡੇ ਨਾਲ ਤੁਸੀਂ ਇਹਨਾਂ ਡਾਕਟਰ ਸਾਹਿਬ ਇੱਕ ਦੋ ਹੀ ਜਾਣੇ ਬਸ?
ਹਾਂਜੀ ਹਾਂ, ਡਾਕਟਰ ਸਾਹਿਬ ਸਹਿਯੋਗ ਕਰਦੇ ਆ, ਪਿੰਡ ਹਿੰਮਤਪੁਰੇ ਤੋਂ ਸਤਨਾਮ ਸਿੰਘ ਜੀ, ਉਹਨਾਂ ਦਾ ਹਸਪੀਟਲ ਬਣਾਇਆ ਹੋਇਆ ਵਾ, ਕਿਉਂਕਿ ਸਾਨੂੰ ਉਹ ਨੇੜੇ ਵੀ ਪੈਂਦਾ ਵਾ ਅਤੇ ਬਾਕੀ ਟਰੀਟਮੈਂਟ ਦੇ ਉੱਥੇ ਸਾਰਾ ਪ੍ਰਬੰਧ ਹੈਗਾ ਵਾ, ਟੈਸਟ ਵਗੈਰਾ ਅੰਦਰ ਹੋ ਜਾਂਦੇ ਆ, ਸਾਨੂੰ ਉੱਥੇ ਈਜ਼ੀ ਲੱਗਦਾ ਸੀ, ਉਹਨਾਂ ਕੋਲ ਚਲੇ ਜਾਂਦੇ।
ਹੂੰ ਹੂੰ
ਅਤੇ ਇੱਕ ਮਤਲਬ ਮੌਜੂਦ ਆ ਜਿਹੜਾ ਉਹ ਸੁਬਾਹ 7 ਵਜੇ ਤੋਂ ਲੈ ਕੇ ਸ਼ਾਮ ਤੱਕ ਮੌਜੂਦ ਹੀ ਹੁੰਦੇ ਆ, ਫੋਨ ਕਰਦੇ ਤਾਂ ਐਂ ਹਨੇਰੇ ਸਵੇਰੇ ਵੀ ਆਖਿਰ।
ਮਤਲਬ ਜਿਹੜਾ ਫਿਰ ਇਹਨਾਂ ਦੇ ਉਹ ਪੈਸੇ ਤਾਂ ਨਹੀਂ ਲੈਂਦੇ?
ਨਹੀਂ ਨਹੀਂ ਜੀ, ਕੋਈ ਪੈਸਾ ਨਹੀਂ ਲੈਂਦੇ ਇਹਨਾਂ ਦੇ ਉਹ ਟਰੀਟਮੈਂਟ ਦਾ, ਕੋਈ ਆਪਰੇਸ਼ਨ ਕਰਾ ਲਈਏ, ਕੋਈ ਟੈਸਟ ਕਰਾ ਲਈਏ, ਕੁਛ ਨਹੀਂ, ਕੋਈ ਪੇਮੈਂਟ ਨਹੀਂ ਲਈ ਅੱਜ ਤੱਕ।
ਹੂੰ ਹੂੰ
ਔਰ ਉਲਟਾ ਸਮਾਂ ਕਦੇ ਨਾ ਕਦੇ ਫੀਡ ਵਗੈਰਾ ਸਾਨੂੰ ਦਿੰਦੇ ਹੀ ਆ।
ਹੂੰ ਇਹ ਚੀਜ਼ ਹੈ। ਤੇ ਮਤਲਬ ਇਹ ਚੀਜ਼ਾਂ ਮਨ ਨੂੰ ਸਕੂਨ ਦਿੰਦੀਆਂ?
ਹਾਂਜੀ, ਬਹੁਤ ਸਕੂਨ ਦਿੰਦੀਆਂ। ਇੱਕ ਬੰਦੇ ਨੂੰ ਉੱਦਾਂ ਹੀ ਲੱਗਦਾ ਹੁੰਦਾ, ਉਹ ਇਨਸਾਨ ਆ ਜਿਹੜਾ ਉਹ ਇੱਦਾਂ ਨਹੀਂ ਹੈਗਾ ਵੀ ਧਰਤੀ 'ਤੇ ਮਤਲਬ ਇਕੱਲਾ ਰਹਿਣਾ ਚਾਹੁੰਦਾ। ਮੋਸਟਲੀ ਲੋਕਾਂ ਦੇ ਵਿੱਚ ਕੀ ਆ, ਹੁਣ ਆਪਾਂ ਮਤਲਬ ਐਗਰੀਕਲਚਰ ਜ਼ਮੀਨਾਂ ਰੋਕ ਰੋਕ ਕੇ ਕਲੋਨੀਆਂ ਕੱਟਦੀਆਂ, ਡਿਵੈਲਪ ਕਰਦੀਆਂ।
ਹੂੰ
ਅੱਜ ਬੰਦੇ ਕਹਿੰਦੇ ਯਾਰ ਸਾਡੇ ਮਤਲਬ ਮੁਹੱਲੇ 'ਚ ਡੋਗ ਆ ਗਿਆ, ਉਹ ਅਸਲ ਮੇ ਮੁਹੱਲਾ ਪਹਿਲਾਂ ਸੀ ਜਾਨਵਰਾਂ ਦਾ, ਉਹ ਉਸ ਤੋਂ ਬਾਅਦ ਤੁਸੀਂ ਇੱਕ ਪੇਪਰ ਬਣਾ ਕੇ ਤਹਿਸੀਲਦਾਰ ਤੋਂ ਤੁਸੀਂ ਉਹ 'ਤੇ ਕਬਜ਼ਾ ਕਰ ਲਿਆ।
ਹੂੰ ਹੂੰ ਹੂੰ
ਪਰ ਤੁਸੀਂ ਅੱਜ ਤੋਂ 30 ਸਾਲ ਪਿੱਛੇ ਸੋਚ ਕੇ ਦੇਖੋ, ਉੱਥੇ ਕੁਛ ਹੁੰਦਾ ਹੀ ਨਹੀਂ ਸੀਗਾ। ਤਾਂ ਹੁਣ ਤੁਸੀਂ ਇੱਦਾਂ ਦਾ ਕਬਜ਼ੇ ਕਰ ਕਰਕੇ ਤੁਸੀਂ ਅੱਗੇ ਵੱਧ ਗਏ, ਇਹ ਕਿੱਥੇ ਜਾਣਗੇ ਵੀ ਬੇਜ਼ਬਾਨ।
ਹੂੰ ਇਹਨਾਂ ਦੀ ਫਿਰ ਖੁਰਾਕ ਪ੍ਰੋਪਰ ਹੁੰਦੀ ਹੈ?
ਹਾਂਜੀ ਹਾਂ, ਖੁਰਾਕ ਵਗੈਰਾ ਪ੍ਰੋਪਰ ਜਿਵੇਂ ਡਾਕਟਰ ਸਾਹਿਬ ਦੱਸਦੇ ਆ ਉੱਦਾਂ, ਮਤਲਬ ਮੋਸਟਲੀ ਇਹ ਬਿਮਾਰ ਨੇ, ਕੋਈ ਜ਼ਿਆਦਾ ਇੰਨਾ ਖਾਣ ਵਾਲਾ ਤਾਂ ਡੋਗ ਹੁੰਦਾ ਨਹੀਂ ਇਹਨਾਂ 'ਚੋਂ, ਹੈ ਨਾ, ਕਿਉਂਕਿ ਚੱਲ ਫਿਰ ਨਹੀਂ ਸਕਦੇ, ਕਿਸੇ ਦੇ ਲੱਤਾਂ ਹੈ ਨਹੀਂ ਗੀਆਂ, ਕਿਸੇ ਦੇ ਦੋ ਤਿੰਨ ਜਿਹਨਾਂ ਦੇ ਅੱਖਾਂ ਹੀ ਹੈ ਨਹੀਂ ਗੀਆਂ, ਤਾਂ ਉਹ ਹੈ ਵੀ ਇੱਦਾਂ ਦੇ ਨੇ ਜਿਨ੍ਹਾਂ ਦੇ ਅੱਖਾਂ ਨਹੀਂ ਹੈਗੀਆਂ, ਉਹ ਕਿਸੇ ਨਾ ਕਿਸੇ ਨੇ ਉਹਨਾਂ ਦੇ ਸਿਰ 'ਚ ਵਗੈਰਾ 'ਚ ਮਾਰਿਆ ਹੁੰਦਾ ਜ਼ੋਰ ਦੀ।
ਹੂੰ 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 ਹੂੰ
ਚਲੋ ਡੋਗ ਨੂੰ ਕਿਤੇ ਘੂਰਨਾ ਪੈ ਜੇ ਤਾਂ ਹਲਕਾ ਫੁਲਕਾ ਹੁੰਦਾ, ਜਿਵੇਂ ਬੰਦੇ ਨੇ ਸਿਰ 'ਚ ਮਾਰ ਕੇ ਉਹਦੀਆਂ ਅੱਖਾਂ ਦੀ ਕੋਈ ਰੋਸ਼ਨੀ ਖੋਹ ਲਈ, ਕਿੰਨੀ ਮਾੜੀ ਗੱਲ ਆ ਉਹਨਾਂ ਵਾਸਤੇ।
ਹੂੰ ਤਾਂ ਇਹ ਤਸਵੀਰ ਜਿੱਥੇ ਵੀ ਤੁਸੀਂ ਦੇਖੋਗੇ ਬਕਾਇਦਾ ਪਿੰਜਰੇ ਬਣਾਏ ਹੋਏ ਨੇ, ਜਿਨ੍ਹਾਂ ਨੂੰ ਇਹ ਪਿੰਜਰੇ ਐਂ ਹੁੰਦੇ ਵੀ ਕਿਸੇ ਨੂੰ ਸੈਪਰੇਟ ਰੱਖਣਾ, ਉਹਨੂੰ ਸੈਪਰੇਟ ਰੱਖਣਾ।
ਹਾਂਜੀ, ਨਹੀਂ, ਜਿਨ੍ਹਾਂ ਦੀ ਜਿਵੇਂ ਲੱਤ ਵਗੈਰਾ, ਜਿਵੇਂ ਹੁਣ ਇਹ ਡੋਗ ਆ, ਇਹਦੀ ਲੱਤ ਟੁੱਟੀ ਹੋਈ ਆ, ਇਹਨੂੰ ਫਿਰ ਰੈਸਟ ਦੀ ਲੋੜ ਆ ਜੀ, ਬਾਹਰ ਦੇ ਨੇ ਉਨੀ ਰੈਸਟ ਕਰਨੀ ਨਹੀਂ, ਇਹਨੂੰ ਅੰਦਰ ਰੱਖਿਆ ਵਾ।
ਹੂੰ
ਇੱਕ ਉਹਦੇ ਜਾ ਕੀੜੇ ਪੈ ਬਣ ਜਾਂਦੇ ਆ ਬਾਰ-ਬਾਰ, ਉਹਦਾ ਇੱਕ ਦਾ ਪੈਰ ਗਲਿਆ ਵਾ ਜੀ, ਇੱਕ ਨੂੰ ਦੀਂਦਾ ਨਹੀਂ ਅੱਖਾਂ ਤੋਂ। ਉੱਦਾਂ ਸਾਰੇ ਡੋਗ ਉਹੀ ਪਿੰਜਰਿਆਂ 'ਚ ਰੱਖਦੇ ਆ, ਬਾਕੀਆਂ ਨੂੰ ਫਿਰ ਛੱਡ ਦਿੰਦੇ ਆ ਬਾਹਰ।
ਬਸ।
ਹਾਂਜੀ, ਪਰ ਇਹ ਉਹ ਡੋਗ ਨੇ ਜਿਹੜੇ ਹੁਣ ਤਕਰੀਬਨ ਮੋਸਟਲੀ ਇਹਨਾਂ ਦੇ ਵਿੱਚੋਂ 10 ਕੁ ਡੋਗਾਂ ਨੂੰ ਛੱਡ ਕੇ ਬਾਕੀ ਉਹ ਨੇ ਜਿਹੜੇ ਪਰਮਾਨੈਂਟ ਇੱਥੇ ਹੀ ਰਹਿਣਗੇ, ਕਿਉਂਕਿ ਇਹ ਬਾਹਰ ਸਰਵਾਈਵ ਹੀ ਨਹੀਂ ਕਰ ਪਾਉਣਗੇ, ਕਿਉਂਕਿ ਇਹਨਾਂ ਦੇ ਲੱਤਾਂ ਹੈ ਨਹੀਂ ਗੀਆਂ।
ਹੂੰ
ਜਿਹੜਾ ਚਲੋ ਇਕੱਲੇ ਕੀੜਿਆਂ ਵਾਲਾ ਹੁੰਦਾ, ਉਹਦੇ ਠੀਕ ਕਰਨ ਤੋਂ ਬਾਅਦ ਅਸੀਂ ਛੱਡ ਦਿੰਦੇ ਹਾਂ, ਪਰ ਹੁਣ ਜਿਹਦੇ ਅੱਖਾਂ ਹੀ ਹੈ ਨਹੀਂ, ਉਹ ਸਾਨੂੰ ਰੱਖਣਾ ਪੈਣਾ ਪਰਮਾਨੈਂਟ।
ਤਾਂ ਬੜੇ ਵੱਖੋ ਵੱਖਰੀ ਦੁਨੀਆ ਤੇ ਬੜੇ ਵੱਖੋ ਵੱਖਰੇ ਲੋਕ ਹੈ। ਕਿਤੇ ਉਹ ਲੋਕ ਵੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਅਪਾਹਜ ਕੀਤਾ ਤੇ ਕਿਤੇ ਉਹ ਲੋਕ ਵੀ ਬੈਠੇ ਆ ਤੇ ਜਿਹੜੇ ਇਹਨਾਂ ਅਪਾਹਜਾਂ ਨੂੰ ਸਾਂਭ ਰਹੇ ਆ। ਮਤਲਬ ਬਾਈ ਕੈਨੇਡਾ ਦਾ ਪੱਕਾ ਵਸਨੀਕ ਹੈ, ਇਮੀਗ੍ਰੇਸ਼ਨ ਦਾ ਕੰਮ ਹੈ, ਘਰੋਂ ਸਰਦਾ ਪੈਂਦਾ, ਪਰ ਨਾਲ ਆਹ ਚੀਜ਼ ਵੀ ਹੈ। ਬਾਈ ਕਹਿੰਦਾ ਵੀ ਇਹ ਚੀਜ਼ ਮੈਨੂੰ ਸਕੂਨ ਦਿੰਦੀ ਹੈ, ਮੈਂ ਜੇ ਕੈਨੇਡਾ ਵੀ ਜਾ ਵੜਦਾ ਤਾਂ ਮੈਨੂੰ ਕੈਮਰਿਆਂ ਦੇ ਵਿੱਚੋਂ ਵਾਰ-ਵਾਰ ਇਹ ਦੇਖਣਾ ਪੈਂਦਾ, ਸੋ ਇਸ ਕਰਕੇ ਮੈਂ ਇੱਥੇ ਹੀ ਰਹਿ ਰਿਹਾ। ਜਾਣਾ ਜਾ ਆ ਸਕਦਾ, ਇਹ ਨਹੀਂ ਕਿ ਮੈਂ ਕੋਈ ਉੱਥੇ ਜਾਂਦਾ ਨਹੀਂ, ਪਰ ਮੈਨੂੰ ਆਹ ਚੀਜ਼ਾਂ ਉੱਥੇ ਜਾਣ ਨਾਲੋਂ ਹੀ ਵੱਧ ਸਕੂਨ ਦਿੰਦੀਆਂ। ਉੱਥੇ ਜਾ ਕੇ ਮੈਂ ਚੰਗੀਆਂ ਗੱਡੀਆਂ 'ਚ ਰੱਖ ਲੂੰਗਾ, ਚੰਗਾ ਕੁਝ ਕਰ ਲੂੰਗਾ, ਪਰ ਜ਼ਿੰਦਗੀ ਉਸ ਤੋਂ ਬਾਅਦ ਅੰਕੜਿਆਂ ਦੀ ਗੇਮ ਰਹਿ ਜਾਂਦੀ ਹੈ। ਇੱਕ ਸੀਮਾ ਤੋਂ ਬਾਅਦ ਪੈਸਾ ਵੀ ਅੰਕੜਿਆਂ ਦੀ ਗੇਮ ਰਹਿ ਜਾਂਦੀ ਹੈ। ਤਾਂ ਬੜੇ ਵਧੀਆ ਵਿਚਾਰ ਲੱਗੇ ਬਾਈ ਦੇ। ਦੇਖੋ, ਹਰ ਇੱਕ ਬੰਦੇ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਵੱਖਰਾ, ਕੋਈ ਕਿਸੇ ਤਰੀਕੇ ਨਾਲ ਜਿਉਂਦਾ, ਕੋਈ ਕਿਸੇ ਤਰੀਕੇ ਨਾਲ, ਕਿਸੇ ਨੂੰ ਕਿਸੇ ਚੀਜ਼ ਨਾਲ ਲਗਾਵ ਹੈ, ਕਿਸੇ ਨੂੰ ਕਿਸੇ ਚੀਜ਼ ਨਾਲ, ਪਰ ਇਹ ਬਾਈ ਨੂੰ ਜਿਸ ਤਰੀਕੇ ਦਾ ਲਗਾਵ ਹੈ, ਇਹ ਵੀ ਇੱਕ ਕਮਾਲ ਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।